ਤਾਂ ਮਾਨਸਾ ਦੇ ਵਿੱਚ ਅੱਜ ਵੱਡੀ ਵਾਰਦਾਤ ਹੋਈ ਹੈ। ਮਾਨਸਾ ਦੇ ਵਿੱਚ ਪੁਲਿਸ ਅਤੇ ਗੈਂਗਸਟਰ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਵੱਲੋਂ ਐਨਕਾਊਂਟਰ ਗੈਂਗਸਟਰ ਦਾ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਨਸਾ ਹਸਪਤਾਲ ਦੀਆਂ ਤਸਵੀਰਾਂ ਨੇ, ਜਿੱਥੇ ਕਿ ਜ਼ਖਮੀ ਹਾਲਤ ਦੇ ਵਿੱਚ ਗੈਂਗਸਟਰ ਜੱਸੀ ਪੈਂਚਰ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਦੱਸ ਦਈਏ ਕਿ ਪਿਛਲੇ ਦਿਨੀ ਸਿੱਧੂ ਮੂਸੇਵਾਲੇ ਦੇ ਕਰੀਬੀ ਪ੍ਰਗਟ ਸਿੰਘ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਹੋਏ ਮੁਲਜ਼ਮ ਜੱਸੀ ਪੈਂਚਰ ਨੂੰ ਜਿਹੜਾ ਕਿ ਅਸਲੇ ਦੀ ਰਿਕਵਰੀ ਕਰਨ ਲਈ ਪੁਲਿਸ ਪਾਰਟੀ ਨਾਲ ਲੈ ਕੇ ਗਈ ਸੀ, ਤਾਂ ਜਿਸ ਦੌਰਾਨ ਜਿਹੜਾ ਕਿ ਜੱਸੀ ਪੈਂਚਰ ਅਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋ ਗਈ, ਤਾਂ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ, ਐਨਕਾਊਂਟਰ ਕੀਤਾ ਗਿਆ। ਤਾਂ ਇਸ ਦੌਰਾਨ ਜਿਹੜਾ ਕਿ ਇਹ ਜੱਸੀ ਪੈਂਚਰ ਜੋ ਮੁਲਜ਼ਮ ਆ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜਿਹੜਾ ਕਿ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਸਪਤਾਲ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਜੱਸੀ ਪੈਂਚਰ ਗੈਂਗਸਟਰ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਕਿ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਕਿ ਹਲਚਲ ਇੱਕ ਮੱਚ ਗਈ ਹੈ ਮਾਨਸਾ ਵਿੱਚ, ਤਰਥੱਲੀ ਇੱਕ ਮੱਚੀ ਹੋਈ ਹੈ, ਜਿੱਥੇ ਕਿ ਅੱਜ ਐਨਕਾਊਂਟਰ ਹੋਇਆ। ਤਾਂ ਉਸ ਤੋਂ ਬਾਅਦ ਪੁਲਿਸ ਦਾ ਕੀ ਕਹਿਣਾ ਹੈ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣਿਓ।
ਤੁਹਾਨੂੰ ਪਹਿਲਾਂ ਹੀ ਪਤਾ ਹੈ, 2 ਤਰੀਕ ਦੀ ਰਾਤ ਜਿਹੜੀ ਸਾਡੇ ਪ੍ਰਗਟ ਸਿੰਘ ਟਰਾਂਸਪੋਰਟਰ ਹੈ, ਉਹਨਾਂ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਸੀਗੀ। ਉਹਦੇ ਵਿੱਚ ਅਸੀਂ ਫਿਰ ਇਹ ਜਸਦੇਵ ਸਿੰਘ ਜੱਸੀ ਪੈਂਚਰ, ਜਿਹੜਾ ਮੇਨ ਮੁਲਜ਼ਮ ਹੈ, ਇਹਨੂੰ ਅਸੀਂ ਲਿਆਂਦਾ ਸੀਗਾ ਤੇ ਅੱਜ ਜਿਹੜਾ ਇਹਦੀ ਫਰਦਿੰਗ ਸ਼ਾਪ ਤੇ ਐਸਐਚਓ ਵੱਲੋਂ ਥਾਣਾ ਸਦਰ ਦੇ ਏਰੀਏ ਦੇ ਵਿੱਚ ਇਹਦੇ ਕੋਲ ਵੈਪਨ ਰਿਕਵਰੀ ਲਈ ਗਏ ਸੀਗੇ ਤੇ ਉੱਥੇ ਜਿੱਥੇ ਰਿਕਵਰੀ ਕਰਾ ਰਿਹਾ ਸੀਗਾ, ਉੱਥੇ ਵੈਪਨ ਲੋਡਡ ਸੀਗਾ ਪਹਿਲਾਂ ਹੀ। ਉਹ ਇਹਨੇ ਇੱਕਦਮ ਜਿਹੜੀ ਆ ਫਾਇਰਿੰਗ ਕੀਤੀ ਪੁਲਿਸ ਪਾਰਟੀ ਤੇ, ਜਵਾਬੀ ਫਾਇਰਿੰਗ ਦੇ ਵਿੱਚ ਇਹ ਜ਼ਖਮੀ ਹੋਇਆ।
ਸਰ, ਲੱਗਦਾ ਨਹੀਂ ਉੱਥੇ ਅਣਗਹਿਲੀ ਹੋਈ ਹੈ? ਜਦੋਂ ਅਸਲਾ ਬਰਾਮਦ ਕਰਾਉਣਾ ਸੀ ਤਾਂ ਇਹਨੂੰ ਨਿਗਰਾਨੀ ਰੱਖਣੀ ਚਾਹੀਦੀ ਸੀ, ਜਾਨ ਵੀ ਜਾ ਸਕਦੀ ਸੀ।
ਇਹ ਸਾਰਾ ਦੂਜੇ ਹਲਕਾ ਜੀਓ ਵੀ ਉੱਥੇ ਮੌਕੇ ਤੇ ਗਏ ਆ, ਮੈਂ ਵੀ ਉੱਥੇ ਜਾ ਰਿਹਾ। ਬਾਕੀ ਜਿਹੜੀ ਇਹ ਡਿਟੇਲਡ ਇਨਵੈਸਟੀਗੇਸ਼ਨ ਆ, ਉੱਥੇ ਅਸੀਂ ਮੈਜਿਸਟ੍ਰੇਟ ਵੀ ਬੁਲਾਵਾਂਗੇ, ਉਹ ਫਿਰ ਤੁਹਾਨੂੰ ਡਿਟੇਲ 'ਚ ਅਸੀਂ ਦੱਸ ਦਿਆਂਗੇ।
ਸਰ, ਕਿੰਨੇ ਫਾਇਰ ਹੋਏ ਨੇ ਜੀ? ਹੱਥਕੜੀ ਲੱਗੀ ਹੋਈ ਸੀ, ਫਿਰ ਉਸਨੇ ਕਿਸ ਤਰ੍ਹਾਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਬਾਅਦ ਚ ਦੱਸ ਦਿਆਂਗੇ। ਇਸ ਵੇਲੇ ਇਹ ਹੈ ਕਿ he is out of
sir, ਕਿੰਨੇ ਕੁ ਫਾਇਰ ਲੱਗੇ ਆ ਇਹਦੇ?
ਇਹ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਚ ਬਾਅਦ 'ਚ ਦੱਸਾਂਗਾ, ਅਸੀਂ ਮੌਕਾ ਦੇ
ਚਲੋ, ਕੋਈ ਗੱਲ ਨਹੀਂ, ਗੋਲੀ ਤੁਸੀਂ।